The Gyan TV channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇਮਕੁੰਟ ਸਾਹਿਬ ਇੱਕ ਵੱਡਾ ਚਮਤਕਾਰ ਹੋਇਆ, ਲੱਭ ਗਈ ਉਹ ਚਮਤਕਾਰੀ ਗੁਫਾ ਜਿੱਥੇ ਦਸਮ ਪਿਤਾ ਜੀ ਨੇ ਲਗਾਤਾਰ ਤਪੱਸਿਆ ਕੀਤੀ ਸੀ। ਸਾਧ ਸੰਗਤ, ਦੋ ਸਿੰਘ ਜਿਹੜੇ ਸੀ ਉਸ ਚਮਤਕਾਰੀ ਗੁਫਾ ਨੂੰ ਲੱਭਣ ਦੇ ਲਈ ਗਏ। ਬਹੁਤ ਸਾਲ ਪਹਿਲਾਂ ਇਹ ਜਿਹੜੀ ਘਟਨਾ ਵਾਪਰੀ ਸੀ ਜਿਹਦੀ ਆਪਾਂ ਅੱਜ ਗੱਲ ਕਰ ਰਹੇ ਹਾਂ। ਕਹਿੰਦੇ ਉਹ ਚਮਤਕਾਰੀ ਗੁਫਾ ਲੱਭਣ ਦੇ ਲਈ ਜਦੋਂ ਉਹ ਹੇਮਕੁੰਟ ਸਾਹਿਬ ਜਾਂਦੇ ਨੇ ਤੇ ਸਾਧ ਸੰਗਤ ਉਸ ਵਕਤ ਉਸ ਗੁਫਾ ਨੂੰ ਲੱਭਣ ਦੇ ਲਈ ਉਹਨਾਂ ਨੇ ਅਤਿਅੰਤ ਮਿਹਨਤ ਕੀਤੀ। ਬੜਾ ਵੱਡਾ ਜਿਹੜਾ ਸੀ ਉਹ ਆਪਣੇ ਵੱਲੋਂ ਤਿਆਰਾ ਕਰਕੇ ਗਏ ਸੀ। ਕਹਿੰਦੇ ਨੇ ਹੇਮਕੁੰਟ ਸਾਹਿਬ ਜਦੋਂ ਉਹ ਉੱਪਰਲੀ ਚੋਟੀ ਤੇ ਪਹੁੰਚਦੇ ਨੇ, ਹੇਮਕੁੰਟ ਸਾਹਿਬ ਦੀ ਧਰਤੀ ਤੇ ਜਦੋਂ ਉਹ ਜਾਂਦੇ ਨੇ ਤਾਂ ਉਸ ਵਕਤ ਸ਼ਾਮਾਂ ਦੇ ਵਕਤ ਜਦੋਂ ਸੰਗਤ ਨੀਚੇ ਨੂੰ ਆਉਣ ਲੱਗਦੀ ਹੈ ਤੇ ਕਹਿੰਦੇ ਨੇ ਉਹਨਾਂ ਨੇ ਥੋੜ੍ਹਾ ਸਮਾਂ ਉੱਥੇ ਹੋਰ ਬਿਤਾਉਣਾ ਚਾਹਿਆ, ਪਰ ਸਮਾਂ ਇੰਨਾ ਜ਼ਿਆਦਾ ਛੇਤੀ ਲੰਘ ਗਿਆ ਤੇ ਉਹ ਜਿਹੜਾ ਸਮਾਂ ਸੀ ਕਹਿੰਦੇ ਨੇ ਉਹ ਬਹੁਤ ਪਿੱਛੇ ਰਹਿ ਗਏ, ਸਮਾਂ ਬਹੁਤ ਹੋ ਗਿਆ ਸੀ। ਕਹਿੰਦੇ ਹੁਣ ਥੱਲੇ ਨੂੰ ਮੁੜਨ ਦਾ ਕੋਈ ਉਪਚਾਰ ਨਹੀਂ ਸੀ। ਵੈਸੇ ਇਹ ਸਾਖੀ ਬੜੀ ਵੱਡੀ ਹੈ, ਪਰ ਆਪਾਂ ਇਹਨੂੰ ਸ਼ਾਰਟ ਦੇ ਵਿੱਚ ਬੇਨਤੀ ਕਰ ਰਹੇ ਹਾਂ। ਕਹਿੰਦੇ ਨੇ ਉਸ ਵਕਤ ਫਿਰ ਉਹਨਾਂ ਨੇ ਇੱਕ ਗੁਫਾ ਦੇਖੀ, ਗੁਫਾ ਨਾਮਕ ਇੱਕ ਚੀਜ਼ ਸੀ, ਕਾਫੀ ਹਨੇਰਾ ਸੀ। ਉਹਨਾਂ ਨੇ ਸੋਚਿਆ ਵੀ ਅੱਜ ਦੀ ਰਾਤ ਇੱਥੇ ਗੁਜ਼ਾਰਦੇ ਹਾਂ, ਸੁਬਾਹ ਫਿਰ ਵਗ ਚੱਲਾਂਗੇ, ਇੱਥੇ ਨੀਚੇ ਨੂੰ ਹੋ ਚੱਲਾਂਗੇ ਤੇ ਉਹ ਸ਼ਾਇਦ ਉਹ ਗੁਫਾ ਵੀ ਆਪਾਂ ਨੂੰ ਮਿਲ ਜਾਏ, ਜਿਹੜੀ ਗੁਫਾ ਦੀ ਆਪਾਂ ਤਲਾਸ਼ ਵਿੱਚ ਆਏ ਹਾਂ, ਜਿਹੜੀ ਗੁਫਾ ਦੇ ਵਿੱਚ ਸ਼ਾਇਦ ਕਦੇ ਗੁਰੂ ਗੋਬਿੰਦ ਸਿੰਘ ਜੀ ਨੇ ਤਪੱਸਿਆ ਕੀਤੀ ਹੋਏਗੀ। ਤੇ ਕਹਿੰਦੇ ਨੇ ਉਸ ਗੁਫਾ ਦੇ ਵਿੱਚ ਬਹੁਤ ਜ਼ਿਆਦਾ ਹਨੇਰਾ ਸੀ ਤੇ ਜਦੋਂ ਉਹ ਗੁਫਾ ਦੇ ਵਿੱਚ ਥੋੜ੍ਹਾ ਸਮਾਂ ਠਹਿਰੇ, ਥੋੜ੍ਹਾ ਜਿਹਾ ਅੱਗੇ ਨੂੰ ਹੋ ਕੇ ਵੇਖਿਆ ਕਿ ਨੇ ਬੜਾ ਵੱਡਾ ਲਿਸ਼ਕਾਰਾ ਪਿਆ, ਬੜੀ ਵੱਡੀ ਜਿਹੜੀ ਰੌਸ਼ਨੀ ਪਈ, ਚਾਨਣ ਪਿਆ। ਤੇ ਸਾਧ ਸੰਗਤ ਕਹਿੰਦੇ ਨੇ ਜਦੋਂ ਉਹ ਗੁਫਾ ਦੇ ਵਿੱਚ ਅੱਗੇ ਜਾ ਕੇ ਵੇਖਦੇ ਨੇ, ਇੱਕ ਬਹੁਤ ਭਾਰੀ ਭਰਕਮ ਸਾਧੂ ਜਿਹੜਾ ਉਹਨਾਂ ਨੂੰ ਪੁੱਛਦਾ ਹੈ ਕਿ ਭਾਈ ਤੁਸੀਂ ਕਿੱਥੋਂ ਆਏ ਹੋ? ਤੇ ਸਾਧੂ ਜਿਹੜਾ ਸੀ ਪੰਜਾਬੀ ਬੋਲ ਰਿਹਾ ਸੀ। ਉਹ ਸਾਧੂ ਨੇ ਜਦੋਂ ਪੰਜਾਬੀ ਬੋਲੀ ਤੇ ਕਹਿੰਦੇ ਨੇ ਫਿਰ ਉਹ ਜਿਹੜੇ ਸਾਧੂ ਦੇ ਪੰਜਾਬੀ ਬੋਲਣ ਤੋਂ ਉਹਨਾਂ ਨੇ ਦੱਸਿਆ ਵੀ ਅਸੀਂ ਦਰਸ਼ਨਾਂ ਲਈ ਆਏ ਹਾਂ ਤੇ ਅਸੀਂ ਇੱਥੇ ਬਿਲਕੁਲ ਉਹ ਗੁਫਾ ਵੇਖਣ ਦੇ ਲਈ ਆਏ ਹਾਂ ਜਿਹੜੀ ਗੁਫਾ ਮੰਨੀ ਜਾਂਦੀ ਹੈ ਕਿ ਉਹ ਬਹੁਤ ਬਹੁਤ ਪੁਰਾਤਨ ਗੁਫਾ ਹੈ, ਬੜੀ ਪੁਰਾਤਨ ਗੁਫਾ ਹੈ। ਕਹਿੰਦੇ ਉਹ ਸਾਧੂ ਬੋਲੇ ਕਿ ਤੁਸੀਂ ਲੋਕ ਇੱਥੇ ਦਰਸ਼ਨਾਂ ਤੱਕ ਸੀਮਤ ਰਿਹਾ ਕਰੋ, ਇਹੋ ਜਿਹੀਆਂ ਗੁਫਾਵਾਂ ਤੋਂ ਤੁਸੀਂ ਕੀ ਲੈਣਾ ਤੇ ਆਪਣੇ ਦਰਸ਼ਨ ਕਰਿਆ ਕਰੋ ਤੇ ਆਪਣੇ ਘਰ ਨੂੰ ਮੁੜ ਜਾਇਆ ਕਰੋ। ਤੇ ਕਹਿੰਦੇ ਨੇ ਤੁਸੀਂ ਉਹ ਦੱਸੋ ਜੋ ਹੁਣ ਤੁਸੀਂ ਲੋਕ ਚਾਹੁੰਦੇ ਹੋ, ਤੁਸੀਂ ਵਾਪਸ ਮੁੜਨਾ ਚਾਹੁੰਦੇ ਹੋ ਕਿ ਉਹ ਗੁਫਾ ਵੇਖਣੀ ਹੈ? ਤੇ ਉਹਨਾਂ ਦੋਨਾਂ ਨੇ ਸਲਾਹ ਕੀਤੀ, ਕਹਿੰਦੇ ਨੇ ਵੀ ਅਸੀਂ ਵਾਪਸ ਮੁੜਨਾ ਚਾਹੁੰਦੇ ਹਾਂ। ਉਹ ਕਹਿੰਦੇ ਵੀ ਠੀਕ ਹੈ, ਤੁਸੀਂ ਇਹ ਦੱਸੋ ਵੀ ਤੁਹਾਡਾ ਪਿੰਡ ਕਿਹੜਾ ਹੈ? ਉਹ ਕਹਿੰਦੇ ਸਾਡਾ ਪਿੰਡ ਅੰਮ੍ਰਿਤਸਰ।
ਤੇ ਉਹ ਸਾਧੂ ਕਹਿੰਦਾ ਵੀ ਮੈਂ ਅੰਮ੍ਰਿਤਸਰ ਦਾ ਕਦੇ ਨਾਮ ਨਹੀਂ ਸੁਣਿਆ। ਤੇ ਉਹ ਦੋਵੇਂ ਹੈਰਾਨ ਹੋ ਗਏ ਵੀ ਅੰਮ੍ਰਿਤਸਰ ਬਾਰੇ ਸਾਰੀ ਦੁਨੀਆ ਜਾਣਦੀ ਹੈ, ਤੁਸੀਂ ਕਿਉਂ ਨਹੀਂ ਸੁਣਿਆ? ਉਹ ਕਹਿੰਦੇ ਵੀ ਨਹੀਂ, ਅਸੀਂ ਕਦੇ ਨਹੀਂ ਸੁਣਿਆ। ਕਹਿੰਦੇ ਕੋਈ ਪੁਰਾਣਾ ਨਾਮ ਦੱਸੋ। ਕਹਿੰਦੇ ਇਹਦਾ ਨਾਮ ਚੱਕ ਰਾਮਦਾਸ। ਕਹਿੰਦੇ ਵੀ ਇਹ ਵੀ ਨਹੀਂ ਸੁਣਿਆ। ਕਹਿੰਦੇ ਕਿ ਇਦੋਂ ਵੀ ਪੁਰਾਣਾ ਨਾਮ, ਇਦੋਂ ਪੁਰਾਣਾ ਨਾਮ ਅੰਮ੍ਰਿਤਸਰ ਦਾ ਨੂੰ ਤੁੰਗ ਪਿੰਡ ਕਹਿੰਦੇ ਸੀ। ਤੇ ਕਹਿੰਦੇ ਜਦੋਂ ਤੁੰਗ ਦਾ ਨਾਮ ਲਿਆ ਤੇ ਸਾਧੂ ਪਹਿਚਾਣ ਗਿਆ, ਕਹਿੰਦਾ ਹਾਂ ਮੈਂ ਤੁੰਗ ਨੂੰ ਜਾਣਦਾ ਹਾਂ। ਕਹਿੰਦੇ ਠੀਕ ਹੈ, ਤੁਸੀਂ ਅੱਖਾਂ ਬੰਦ ਕਰੋ। ਜਦੋਂ ਉਹਨਾਂ ਨੇ ਅੱਖਾਂ ਬੰਦ ਕੀਤੀਆਂ, ਕਹਿੰਦੇ ਦੁਬਾਰਾ ਅੱਖਾਂ ਖੋਲ੍ਹੀਆਂ ਤੇ ਕਹਿੰਦੇ ਉਹ ਆਪਣੇ ਪਿੰਡ ਦਾ ਉਹਨਾਂ ਨੇ ਧਿਆਨ ਧਰਿਆ ਤੇ ਕਹਿੰਦੇ ਉਹ ਸੇਮ ਆਪਣੇ ਪਿੰਡ ਆਪਣੇ ਘਰ ਦੇ ਵਿੱਚ ਬੈਠੇ ਸੀ। ਤੇ ਜਿੱਥੇ ਉਹ ਲੋਕ ਆਏ, ਜਦੋਂ ਉਹਨਾਂ ਨੇ ਅੱਖਾਂ ਖੋਲ੍ਹੀਆਂ ਆਪਣੇ ਘਰ ਦੇ ਵਿੱਚ ਮੌਜੂਦ, ਕਹਿੰਦੇ ਉਹਨਾਂ ਦੀ ਜ਼ੁਬਾਨ ਤੋਂ ਇੱਕੋ ਹੀ ਗੱਲ ਨਿਕਲੀ, ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਗੁਰੂ ਗੋਬਿੰਦ ਮਹਾਰਾਜ, ਧੰਨ ਸੱਚੇ ਪਾਤਸ਼ਾਹ। ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਉਹ ਰੱਬੀ ਰੂਹ ਕੋਈ ਹੋਰ ਨਹੀਂ, ਉਹ ਸਾਕਸ਼ਾਤ ਪਾਤਸ਼ਾਹ ਹੀ ਸਨ। ਇਹ ਸੀ ਇੱਕ ਸਾਖੀ ਜੋ ਆਪਾਂ ਸਾਂਝੀ ਕੀਤੀ ਹੈ। ਬਿਲਕੁਲ ਇਸ ਦੇ ਬਾਰੇ ਜਿਹੜਾ ਹੈ ਪੁਰਾਣੇ ਗ੍ਰੰਥਾਂ ਦੇ ਵਿੱਚੋਂ ਜ਼ਿਕਰ ਵੀ ਮਿਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।